ਕੁੰਨ ਉਹਦੇ ਕੋਲੇ ਹੀ ਹੈ ਪਰ ਉਹ ਫਿਰ ਵੀ ਬਾਹਰ ਲੱਭਦਾ ਜਿਵੇਂ ਫੋਰ ਐਗਜ਼ਾਮਪਲ ਤੁਸੀਂ ਮੋਸਟਲੀ ਨੋਟ ਕੀਤਾ ਹਰ ਬੰਦਾ ਆਪਣੇ ਸੁੱਖ ਤੋਂ ਇੰਨਾ ਬੜੀ ਬੇਸਿਕ ਜੀ ਲਾਈਨ ਹੈ ਬੜੀ ਰੀਲਾਂ ਤੇ ਵੀ ਮਿਲਦੀ ਹੈ ਮੈਂ ਕੋਈ ਨਵੀਂ ਗੱਲ ਨਹੀਂ ਬੋਲਣ ਲੱਗਿਆ ਸੁਣੀ ਹੋਈ ਸਭ ਨੇ ਕਿ ਉਹਨਾਂ ਬੰਦਾ ਜੀ ਆਪਣੇ ਸੁੱਖ ਤੋਂ ਮਤਲਬ ਖੁਸ਼ ਨਹੀਂ ਹੈ ਜਿੰਨਾ ਕਿਸੇ ਮਤਲਬ ਦੂਸਰੇ ਬੰਦੇ ਦੇ ਸੁੱਖ ਤੋਂ ਪਰੇਸ਼ਾਨ ਹੈ ਫੋਰ ਐਗਜ਼ਾਮਪਲ ਆਪਣੇ ਦੁੱਖ ਤੋਂ ਇੰਨਾ ਦੁਖੀ ਨਹੀਂ ਹੈ ਜਿਹੜਾ ਲੋਕਾਂ ਦਾ ਸੁੱਖ ਹੈ ਹਾਂ ਮੈਂ ਕੋਈ ਕਹਾਂ ਵੀ ਮੈਂ ਸੁਣੀ ਹੋਈ ਲਾਈਨ ਹੈ ਨਾ ਇਦਾਂ ਵੀ ਐਕਚੁਅਲੀ ਅਸੀਂ ਰੀਲ ਆਲੇ ਆ ਨਾ ਫਿਰ ਅਸੀਂ ਦੱਸ ਦਿੰਦੇ ਟੀਮ ਅਨਮੋਲ ਪੇਰੀ ਤੁਹਾਨੂੰ ਪਤਾ ਵਿੱਚ ਵਿੱਚ ਸਾਡੇ ਆਪਾਂ ਨੂੰ ਵੈਲਿਊ ਪਤਾ ਕਦੋਂ ਹੁੰਦੀ ਹੈ ਜਦੋਂ ਉਹ ਚੀਜ਼ ਚਲੇ ਜਾਂਦੀ ਹੈ ਫੌਰ ਸੋਣੀ ਗੱਲ ਠੀਕ ਹੈ ਜਿਵੇਂ ਇੱਕ ਨਾ ਇੱਕ ਰਿਕ ਮਹਾਪੁਰਸ਼ ਹੁੰਦੇ ਆ ਤੇ ਉਹ ਸੌਰੀ ਨਹੀਂ ਇੱਕ ਨਾ ਇੱਕ ਬੰਦਾ ਹੁੰਦਾ ਉਹ ਸੇਠ ਹੁੰਦਾ ਤੇ ਉਹਨੇ ਬੜੀ ਧਨ ਦੌਲਤ ਨਾਲ ਬੜਾ ਵਪਾਰ ਕਰ ਲਿਆ ਬੱਚੇ ਸੈੱਟ ਕਰ ਲੇ ਸਭ ਕੋ ਵਿਆਹ ਸ਼ਾਦਾ ਪਰ ਫਿਰ ਵੀ ਧਨ ਦੌਲਤ ਸਾਜੀ ਬਹੁਤ ਉਹਦੇ ਕੋਲ ਪਈ ਹੈ ਉਹਨੇ ਆਪਣੀ ਸਾਰੀ ਧਨ ਦੌਲਤ ਵਿੱਚ ਵਟ ਲਈ ਤੇ ਇੱਕ ਪੋਟਲੀ ਦੇ ਵਿੱਚ ਮੋਹਰਾਂ ਦੇ ਰੂਪ ਦੇ ਵਿੱਚ ਮਤਲਬ ਸੋਨੇ ਦੀ ਮੋਹਰਾਂ ਦੇ ਰੂਪ ਇਕੱਠੀ ਕਰ ਲਈ ਪੋਟਲੀ ਲੈ ਕੇ ਤੁਰ ਪਿਆ ਮਹਾਪੁਰਸ਼ਾਂ ਕੋਲੇ ਤੁਰ ਪਿਆ ਜਿਵੇਂ ਸੰਤਾ ਕੋ ਜਾਣਾ ਸ਼ੁਰੂ ਕਰਤਾ ਉਹਨੇ ਵੀ ਮਹਾਰਾਜ ਵੀ ਮੇਰੀ ਮੈਨੂੰ ਸੁੱਖ ਦੇ ਦਿਓ ਤੇ ਜੀ ਸਭ ਨੇ ਆਪਣੇ ਆਪਣੇ ਹਿਸਾਬ ਨਾਲ ਉਹਨੂੰ ਮਤਲਬ ਮੰਤਰ ਸੰਤਰ ਦੇ ਮਤਲਬ ਜਿਵੇਂ ਕਿਸ ਨੂੰ ਠੀਕ ਲੱਗਿਆ ਉਹਨੂੰ ਦੇ ਦਿੱਤੇ ਪਰ ਵੀ ਆਹ ਪਾਠ ਕਰ ਲਾਓ ਕਰ ਲਾਓ ਕੁਝ ਵੀ ਆਪਣੀ ਬੁੱਧੀ ਅਨਸਾਰ ਉਹ ਬਹਿ ਜਾ ਕੇ ਰਿਪੋਰਟ ਲੈ ਕੇ ਬਹਿ ਜਾ ਕੇ ਤੇ ਉਹਦੀ ਸ਼ਰਤ ਵੀ ਮੈਂ ਪੜਾ ਦੂੰਗਾ ਜੇ ਮੈਨੂੰ ਮਤਲਬ ਉਹ ਮਤਲਬ ਸੁੱਖ ਮਿਲੂਗਾ ਤਾਂ ਤੇ ਸੁੱਖ ਤਾਂ ਨੂੰ ਮਿਲਿਆ ਹੀ ਨਹੀਂ ਵਿਚਾਰੇ ਨੂੰ ਉਹ ਕਰਦਾ ਕਰਦਾ ਜੀ ਬਸ ਹੋ ਗਈ ਵਾਪਸ ਜਾਂਦਾ ਕਿਸੇ ਨੇ ਕੋ ਰਾਜ ਕਿਸੇ ਬੰਦੇ ਨੂੰ ਮਤਲਬ ਉਹਨੇ ਪੁੱਛਿਆ ਵੀ ਤੂੰ ਸੇਟ ਨੂੰ ਰਸਤੇ ਦੇ ਵਿੱਚ ਕੋਈ ਸੇਟ ਬੰਦਾ ਨੂੰ ਮਿਲਿਆ ਸੇਟ ਸਭ ਠੀਕ ਠਾਕ ਉਹ ਕਹਿੰਦਾ ਕਿਧਰੋਂ ਕਹਿੰਦਾ ਯਾਰ ਸੁੱਖ ਦੀ ਭਾਲ ਚ ਗਿਆ ਸੀ ਬੜੇ ਮਹਾਂਪੁਰਸ਼ਾਂ ਕੋਲੋਂ ਜਾਇ ਮਿਲਿਆ ਨਹੀਂ ਉਹ ਕਹਿੰਦਾ ਕਿ ਯਾਰ ਭਰਾਵਾ ਜੰਗਲਾਂ 'ਚ ਵੀ ਇੱਕ ਬੁੱਧੀਜੀਵ ਕੋ ਉਹਨਾਂ ਨੂੰ ਬੜਾ ਕਹਿੰਦੇ ਜੀ ਬੜੇ ਇੰਟੈਲਲ ਬੰਦੇ ਆ ਜਾਂ ਬੁੱਧੀਜੀਵ ਕਹਿ ਲਓ ਜਾਂ ਬ੍ਰਹਮ ਗਿਆਨੀ ਕਹਿ ਲਓ ਉਹਨਾਂ ਕੋਲ ਚਲੇ ਜਾ ਤੁਸੀਂ ਬੜੇ ਪ੍ਰੈਕਟੀਕਲ ਬੰਦੇ ਨੇ ਉਹ ਵੀ ਸ਼ਾਇਦ ਉਹਨਾਂ ਤੋਂ ਤੁਹਾਡੇ ਹਰ ਕਰਦਨ ਸਬਦਾਦਾ ਉਹਨਾਂ ਕੋਲ ਚਲਾ ਗਿਆ ਬੰਦਾ ਜਾ ਪਰ ਸ਼ਰਤ ਮੇਰੀ ਹੈ ਤੂੰ ਹਰ ਵਾਰ ਸ਼ਰਤੇ ਰੱਖੀ ਸੀ ਕਿ ਪਹਿਲਾਂ ਪੋਰਟ ਲੈ ਕੇ ਬਹਿਂਦਾ ਵੀ ਸੁੱਕ ਪਾਠ ਨਾਲ ਆਊਗਾ ਤਾਂ ਮਿਲੂਗਾ ਵੀ ਪਰ ਇੱਥੇ ਪੁੱਠਾ ਆ ਪੋਰਟ ਨਹੀਂ ਫੜਾ ਫਿਰ ਦੱਸੂ ਮੈਂ ਮੰਤਰੂ ਕਹਿੰਦਾ ਠੀਕ ਆ ਉਹ ਮੰਨ ਗਿਆ ਕਹਿੰਦਾ ਗਾਰੰਟੀ ਹੈ ਕਹਿੰਦਾ ਗਾਰੰਟੀ 100% ਦੀ ਹੈ ਵੀ ਵਾਕਈ ਨੇ ਗਾਰੰਟੀ ਨਹੀਂ ਦਿੱਤੀ ਮੈਂ ਗਾਰੰਟੀ ਦੇ ਰਿਹਾ ਹਾਂ ਉਹਨੇ ਜੀ ਪੋਟਲੀ ਉਹਨਾਂ ਮਹਾਪੁਰਸ਼ਾਂ ਨੇ ਪੋਟਲੀ ਲੈ ਲਈ ਤੇ ਉਹਨੂੰ ਕਹੇ ਮੁਰੇ ਚੌਕੜੀ ਮਾਰ ਕੇ ਬਹਿ ਜਾ ਉਹ ਬੈਠ ਗਿਆ ਤੇ ਕੋਈ ਵੀ ਐਕਸ ਵਾਈ ਜੈਡ ਮੰਤਰ ਦੇਤਾ ਉਹਨੇ ਮੰਤਰ ਲਿਆ ਪੜਨ ਲੱਗ ਗਿਆ 10 ਮਿੰਟ ਬਾਅਦ ਦੇਖਿਆ ਉਹ ਹੁਣ ਮਹਾਪੁਰ ਸਾਹਮਣੇ ਥੋੜੀ ਉੱਚੀ ਜਗ੍ਹਾ ਤੇ ਬੈਠੇ ਚੌਕੜੀ ਮਾਰ ਉਹ ਲੱਗਿਆ ਕਿ ਬੰਦਾ ਉੱਠਿਆ ਤੇ ਭੱਜ ਲਿਆ ਦੌੜਨ ਦੀ ਮਤਲਬ ਫੀਲ ਹੋਈ ਨਾ ਵਾਈਬ੍ਰੇਸ਼ਨ ਦੇਖਿਆ ਤੋ ਸੰਤ ਤਾਂ ਭੱਜ ਲੇ ਪੋਟਲੀ ਲੈ ਕੇ ਉਹ ਹੁਣ ਮਗਰ ਮਗਰ ਸੰਤ ਉਹਨੇ ਗਾਂਹਾਂ ਤੇ ਉਹ ਮਗਰ ਮਗਰ ਭਿਆ ਪਿਆ ਬਾਸੋ ਵੀ ਹੁਣ ਗਾਂਹਾਂ ਜਾ ਕੇ ਦੋਨੇ ਹੰਬ ਗਏ ਸੰਤ ਵੀ ਸਾਹ ਉਸ ਆਉਂ ਹੀ ਪਿਆ ਉਹ ਵੀ ਸਾਹ ਖੜੇ ਆ ਮਤਲਬ ਲਾਲੋ ਤੁਸੀਂ ਵੀ 10 10 ਫੁੱਟ ਦੇ ਫਾਸਲੇ ਤੋਂ ਨੇ ਆਪਸ ਵਿੱਚ ਖੜੇ ਸਾਫ਼ ਸੋਹੇ ਪਏ। ਸੰਤ ਨੇ ਦੇਖਿਆ ਕਿਵੇਂ ਹੈ? ਕਿਵੇਂ ਹੈ ਕਹਿੰਦੇ? ਕਹਿੰਦਾ ਵਾਹ ਇੱਕ ਵਾਰ ਪੌਟਰੀ ਮੋੜ ਦੋ ਮੇਰੀ ਕਹਿੰਦਾ। ਹੈਨਾ? ਉਹਨਾਂ ਨੇ ਪੌਟਰੀ ਮੋੜੀ। ਵਾਪਸ ਕਹਿੰਦਾ ਲੈ ਫੜਾ ਲੈ ਸਿੱਟਤੀ ਪੌਟਰੀ ਫੜਲੇ। ਕਹਿੰਦਾ ਕਿਵੇਂ ਫੀਲ ਕਰਿਆ? ਕਾਹ ਸਕੂਨ ਆ ਗਿਆ। ਸੁੱਖ ਮਿਲ ਗਿਆ। ਕਹਿੰਦਾ ਬੱਸ ਐਵੇਂ ਸੁੱਖ ਹੈ। ਸੋ ਐਵੇਂ ਹਰ ਇਨਸਾਨ ਕੋਲ ਉਹ ਚੀਜ਼ ਹੈਗੀ ਹੈ ਬਟ ਉਹਨਾਂ ਦੀ ਵੈਲਿਊ ਨਹੀਂ। ਜਦੋਂ ਚੱਲੇਗੀ ਉਦੋਂ ਮਹਿਸੂਸ ਕਰਦਾ ਹੈ। ਉਹ ਬੰਦਾ ਅੱਜ ਲੋਕਾਂ ਦੀ ਲੋਕਾਂ ਦੇ ਵਿੱਚ ਹੀ ਇੰਨਾ ਉਲਝਿਆ ਪਿਆ ਆਪਣੇ ਤੇ ਫੋਕਸ ਕਰਨ ਦਾ ਟਾਈਮ ਹੀ ਨਹੀਂ ਹੈ ਸੋ ਹਰ ਬੰਦਾ ਸੰਸਾਰਿਕ ਜਿਹੜੀਆਂ ਉਹਦੀਆਂ ਵਸਤੂਆਂ ਉਹਨੂੰ ਬਚਾਉਣ 'ਚ ਲੱਗਿਆ ਹੋਇਆ ਸਮਝਦੇ ਹੋ ਇੱਕ ਗਾਣੀ ਤੁਹਾਨੂੰ ਹੋਰ ਸੁਣਾਉਣਾ ਮਤਲਬ ਗਾਣੀ ਸੁਣਾਉਣਾ ਅਰੇ ਬਾਈ ਮੈਨੂੰ ਬੜਾ ਮਜ਼ਾ ਆ ਰਿਹਾ ਮੈਂ ਸ਼ੁਰੂ ਤੋਂ ਪੋਡਕਾਸਟ ਤਾਂ ਹੀ ਸ਼ੁਰੂ ਕਰਾਇਆ ਕਿ ਮੈਂ ਕਨੈਕਟ ਕਰ ਸਕਾਂ ਹੁਣ ਮੈਂ ਕਨੈਕਟ ਕਰ ਰਿਹਾ ਦਿਲੋਂ ਤੇ ਮੈਂ ਚਾਹੁੰਗਾ ਕਿ ਇਹ ਪੋਡਕਾਸਟ ਕੋਈ ਸੀ ਬ੍ਰੈਂਡ ਨਹੀਂ ਕੀਤਾ ਕਿ ਮੈਂ ਵੀਰੇ ਆ ਟੌਪਿਕ ਕਰੂੰਗਾ ਆ ਟੌਪਿਕ ਕਰੂੰਗਾ ਰੈਂਡਮ ਬੈਠ ਗਏ ਅਸੀਂ ਦੋਪਰਾ ਔਰ ਮੈਂ ਇਹ ਗੱਲ ਕਹਿ ਦੇਣੀ ਬੱਕਰੇ ਗੱਲਾਂ ਕਰਦੇ ਚਲੋ ਇਹ ਪੌਡਕਾਸਟ ਤੁਹਾਡਾ ਸੌਰੀ ਵਿੱਚ ਮੈਂ ਵੀ ਬੋਲੀ ਆ ਨਾ ਕਿ ਨਾ ਹਰ ਬੰਦੇ ਨੂੰ ਇਸ ਦੁਨੀਆ ਦੇ ਵਿੱਚ ਪੌਡਕਾਸਟ ਕਰਨਾ ਚਾਹੀਦਾ ਹੈ ਭਾਵੇਂ ਵਿਧਮਾਈਕ ਭਾਵੇਂ ਵਿਦਾਊਟ ਮਾਈਕ ਬਿਲਕੁਲ ਠੀਕ ਹੈ ਪੌਡਕਾਸਟ ਮੇਰੀ ਲਾਈਫ ਦੇ ਵਿੱਚ ਭਾਜੀ 9 ਸਾਲ ਹੋ ਗਏ ਮੈਨੂੰ ਸੋਸ਼ਲ ਮੀਡੀਆ ਤੇ 8.5 ਸਾਲ ਮੈਂ ਬਹਿਰੂਪੀ ਅਦਰੂਪ ਜੀ ਹੈ ਕੈਮਰੇ ਮੋਰੇ ਆਗੇ ਕੀ ਮੈਂ ਕਿੰਨਾ ਖੁਸ਼ ਆ ਅੰਦਰੋਂ ਮੈਂ ਮਰਿਆ ਹੁੰਦਾ ਪੌਡਕਾਸਟਿੰਗ ਤੋਂ ਬਾਅਦ ਪਤਾ ਨਹੀਂ ਕੀ ਕਿਰਪਾ ਹੋਈ ਹੈ ਕਿਰਪਾ ਕੀ ਹੋਈ ਹੈ ਪ੍ਰੈਕਟੀਕਲ ਜੀ ਆਪਾਂ ਗੱਲ ਕਰੀਏ ਕਿਰਪਾ ਤਾਂ ਚਲੋ ਸਾਰਿਆਂ ਤੇ ਹੁੰਦੀ ਹੈ ਕਿ ਬੋਲ ਕੇ ਨਾ ਪੌਡਕਾਸਟਿੰਗ ਤੇ ਤੇ ਸੁਣ ਕੇ ਬੜਾ ਕੁਝ ਬਾਹਰ ਜਾ ਰਿਹਾ ਜਿਵੇਂ ਆਪਾਂ ਕੁਝ ਖਾਣੇ ਆ ਸਾਰੀ ਦਿਹਾੜੀ ਸਵੇਰੇ ਕੱਢਦੇ ਆ ਨਾ ਗੰਦ ਉਵੇਂ ਥਾਟਸ ਨੇ ਅੱਜ ਹਰ ਬੰਦਾ ਡਿਪਰੈਸ਼ਨ ਜਾ ਰਿਹਾ ਕੋਈ ਕੱਢ ਨਹੀਂ ਰਿਹਾ ਜੇ ਤੁਹਾਨੂੰ ਮੇਰੇ ਕੋਲ ਤੁਸੀਂ ਗੱਲ ਕਰਨ ਨੂੰ ਮੈਂ ਕਿਸੇ ਨੂੰ ਗਾਲ ਵੀ ਕੱਢਣੀ ਆ ਬੁਰਾਈ ਵੀ ਕਰਨੀ ਆ ਤੁਹਾਡੇ ਮੋਹਰੇ ਆ ਕੇ ਕਰ ਲਾਂ ਬਿਲਕੁਲ ਠੀਕ ਹੈ ਨਹੀਂ ਮੇਰੇ ਕੋਲ ਕੀ ਯਾਦਾ ਗਿਆ ਬਾਈ ਹੀਟਰ ਚਲਾ ਦੋ ਠੰਡ ਲੱਗਣ ਲੱਗੀ ਨਹੀਂ ਨਹੀਂ ਚਲੋਣਾ ਨਹੀਂ ਨਹੀਂ ਜਲਾ ਇਦਾਂ ਲੱਗ ਰਹੀ ਠੰਡ ਲੱਗ ਰਹੀ ਹਾਂਜੀ ਵੀਰੇ ਸੱਚੀ ਲੱਗ ਰਹੀ ਆ ਉੱਤੋਂ ਬਟਨ ਦਬਲੋ ਫਿਰ ਬਾਈ ਜੀ ਮੈਂ ਦਬ ਦਿੰਦਾ ਔੜ ਕਾ ਚੱਲਦਾ ਰਹੂਗਾ ਵਿੱਚ ਹੀਟਰ ਚਲਾਇਆ ਬਾਈ ਜੀ ਦੇਖੋ ਮੈਨੂੰ ਨਾ ਭਾਈ ਜੀ ਭਾਈ ਜੀ ਮੈਂ ਤਾਂ ਬਹੁਤ ਠੰਡ ਮੰਨਦਾ ਨਹੀਂ ਨਹੀਂ ਹਰ ਗੱਲ ਤੇ ਗੱਲ ਆ ਰਹੀ ਹੈ ਜੇ ਠੰਡ ਮੰਨਦੇ ਹਾਂ ਤਾਂ ਕਿੰਨੇ ਗਿਆ ਸੀ ਟਾਰਚ ਕਿੰਨੀ ਆ ਗਿਆ ਬੰਦਾ ਚੁੱਪ ਚਾਪ ਜੈਕਟ ਪਾ ਕੇ ਆ ਸਕਦਾ ਮੇਰੇ ਥੱਲੇ ਵਾਰਮਰ ਵੀ ਪਾਇਆ ਮੇਰੇ ਮੇਰੇ ਮੈਂ ਥੱਲੇ ਪਜਾਮੀ ਵੀ ਪਾਈ ਆ ਮੈਨੂੰ ਫਿਰ ਵੀ ਠੰਡ ਲੱਗ ਰਹੀ ਹੈ ਸਵਿਚ ਬੈਕ ਟੂ ਪੋਡਕਾਸਟ ਸਟਾਰਟਿੰਗ ਭਾਈ ਜੀ ਨੂੰ ਟਾਰਚ ਬੰਨ ਠੰਡ ਕੇ ਰਹਿਣ ਦਾ ਬਹੁਤ ਚਾਹ ਹੈ ਡਰਾਈਕਲਿੰਗ ਤੋਂ ਬਿਨਾ ਤਾਂ ਇੱਕ ਅੱਛਾ ਵੀ ਨਹੀਂ ਪੰਦੇ ਨਹੀਂ ਵੀਰੇ ਇਦਾਂ ਦੀ ਕੋਈ ਗੱਲ ਨਹੀਂ ਵੀਰੇ 11 ਸਾਲ ਮੇਰੇ ਵਿਆਹ ਨੂੰ ਹੋ ਗਏ ਤੇ ਤੁਸੀਂ ਆਪਦੀ ਭਾਬੀ ਨੂੰ ਪੁੱਛ ਸਕਦੇ ਹੋ ਕੰਨ ਨੂੰ ਠੀਕ ਹੈ ਰਿਸ਼ਤੇ ਬਣੇ ਆ ਤੇ ਮੈਂ ਆਪਦੇ ਮਤਲਬ ਉਹਨਾਂ ਨੇ ਮੇਰੇ ਕਦੇ ਕੱਪੜੇ ਮਤਲਬ ਮੈਂ ਆਪਦਾ ਕਪੜਾ ਆ ਪ੍ਰੈਸ ਕਰਦਾ ਉਹਦੀ ਜੁੱਤੀ ਆਪ ਪਾਲਿਸ਼ ਕਰਦਾ ਹਰ ਕੰਮ ਮੈਂ ਆਪਦਾ ਆਪ ਕਰਦਾ ਬਾਈ ਡ੍ਰਾਈਕਲਿੰਗ ਕਰਾਣਾ ਤੁਸੀਂ ਸਾਰੇ ਕੱਪੜੇ ਨਹੀਂ ਡ੍ਰਾਈਕਲਿੰਗ ਵੀਰੇ ਕੁਝ ਕਰਪ ਨਹੀਂ ਨਾ ਕਰਦੇ ਵੀਰੇ ਕੋਮ ਆਪ ਕਮਾ ਕੇ ਆਪਣੇ ਡ੍ਰਾਈਕਲਿੰਗ ਦੇ ਪੈਸੇ ਦਿੰਦਾ ਨਹੀਂ ਨਹੀਂ ਮਤਲਬ ਕਹਿੰਦਾ ਮਨ ਲੋ ਵੀ ਉਹ ਨਹੀਂ ਮਤਲਬ ਮੈਂ ਆਪਣੇ ਸੈਲਫ ਰਿਵੈਂਡਡ ਇਸ ਮਾਮਲੇ ਚ ਕਹਿੰਦਾ ਵਾਹ ਜੀ ਵਾਹ ਮਤਲਬ ਕੋਈ ਖੂਬੀ ਛਡਣੀ ਨਹੀਂ ਜਿਹੜੀ ਨਹੀਂ ਦਿਖਾ ਕੇ ਸਾਡੇ ਰਿਆਂ ਨੂੰ ਕੋਈ ਖੂਬੀ ਨਹੀਂ ਹੈ ਇਹ ਤਾਂ ਮੇਰੇ ਮੇਰੀ ਗੱਲ ਹੈ ਇਹਦਾ ਬੇਸਿਕ ਨੇ ਇਹਦਾ ਬੇਸਿਕ ਹਰ ਇਨਸਾਨ ਨੂੰ ਆਪਣੇ ਲਈ ਕਰਨਾ ਚਾਹੀਦਾ ਬਾਈ ਜਾਨਵਰ ਵੀ ਪੰਜਾਬ ਸੁਣਦੇ ਘਾਤ ਵੀ ਕੁੱਤਾ ਪੂੰਛ ਮਾਰ ਕੇ ਬਹਿ ਜਾਂਦਾ ਇਹ ਤਾਂ ਬੇਸਿਕ ਜੀ ਗੱਲ ਹੈ ਕਿ ਤੁਸੀਂ ਆਪਣੇ ਲਈ ਆਪ ਨਹੀਂ ਕਰ ਸਕਦੇ ਬਾਈ ਇਹ ਪੌਡਕਾਸਟ ਨਾ ਵੈ